ਬਜਾਜ ਦੀ ਪੰਜਾਹ ਵਾਟ ਦੀ ਟਿਊਬ ਦੇ ਨਾਲ ਆ ਇੱਕ ਲਾਈਟ ਫ੍ਰੀ ਹੈ, ਬਿਲਕੁਲ ਫ੍ਰੀ ਹੈ, ਲੈ ਜਾਓ। ਇਹ ਤਾਂ ਦੇਖਿਆ ਹੀ ਨਹੀਂ ਜਾਂਦਾ ਬਈ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਇੱਕ ਸੌ ਦਸ ਰੁਪਏ ਦੀ ਇੱਕ ਸਾਲ ਦੀ ਗਾਰੰਟੀ ਹੈ, ਹੈਲੋਨੈਕਸ ਦੀ ਕੰਪਨੀ ਹੈ, ਬਹੁਤ ਵਧੀਆ, ਬਹੁਤ ਵਧੀਆ ਟਿਊਬ ਲਾਈਟ ਹੈ। ਤੇ ਇਹ ਚੇਂਜ ਕਰ ਦੇਣਾ।
ਰੰਗ ਚੇਂਜ ਕਰਨਾ ਹੈ। ਆਹ ਦੇਖੋ ਜੀ, ਇੱਕ, ਦੋ ਤੇ ਤਿੰਨ, ਤਿੰਨ ਸੌ ਰੁਪਏ ਦੇ ਤਿੰਨ ਬਲਬ ਹੈ, ਇੱਕ ਸਾਲ ਦੀ ਗਾਰੰਟੀ ਹੈ ਨਾਲ।
ਲੈ ਬਈ, ਕਮਾਲ ਹੋ ਗਿਆ ਇਹ ਤਾਂ। ਹੂੰ ਦੋ, ਤਿੰਨ, ਹਾਂ, ਸੌ ਰੁਪਏ ਦੇ ਤਿੰਨ। ਸਤਿ ਸ੍ਰੀ ਅਕਾਲ ਵੀਰੇ, ਮੈਂ ਖੜਾ ਇਸ ਵਕਤ ਨਾਗਪਾਲ ਪੈਟਰੋਲ ਪੰਪ ਦੇ ਸਾਹਮਣੇ, ਮਲੋਟ ਰੋਡ abohar, ਮਲੋਟ ਚੌਕ ਦੇ ਨਾਲ ਹੀ ਆ ਬਾਈ ਦੀ ਦੁਕਾਨ ਹੈ, ਢੱਲ electrician, ਮਨਪ੍ਰੀਤ ਬਾਈ ਦਾ ਨਾਮ ਹੈ। ਨੰਬਰ ਮੈਂ ਤੁਹਾਨੂੰ ਸਕਰੀਨ ਤੇ ਛੱਡ ਦੂੰਗਾ ਤੇ ਆਜੋ ਬਾਈ ਨਾਲ ਮਿਲਾਉਣੇ ਆ ਢੱਲ electrician. ਸਤਿ ਸ੍ਰੀ ਅਕਾਲ ਬਾਈ। ਤੇ ਬਾਈ ਨੂੰ ਆਪਾਂ ਮਿਲੇ, ਬਾਈ ਨੇ ਆਪਾਂ ਨੂੰ ਸੱਦਿਆ, ਆਪਣਾ ਦੋਸਤ ਹੈਗਾ ਬਾਈ। ਮਾਰਕੀਟ ਰੇਟ ਤੋਂ ਘੱਟ abohar 'ਚ ਬਿਜਲੀ ਦਾ ਸਮਾਨ ਲੈਣਾ, ਘਰ ਪਾਉਣ ਲੱਗਿਆ ਸਾਰਾ ਸਮਾਨ, ਅਸੈਸਰੀ ਲਾਈਟ ਦੀ, ਇੱਥੇ ਆ ਜਾਓ ਚੁੱਪ ਕਰਕੇ। ਬਾਈ ਨੇ ਘੱਟ ਰੇਟ ਲਾਉਣਾ, ਆਪੇ ਆਪ ਤੁਹਾਨੂੰ ਸਮਾਨ ਦੇ ਦੂਗਾ, ਬਹੁਤ ਵਧੀਆ ਕੁਆਲਿਟੀ ਦੇ ਦੂਗਾ, ਨਾਲ ਨਾਲ ਪ੍ਰਾਈਸ ਘੱਟ। ਕਈ ਚੀਜ਼ਾਂ ਤੇ ਬਾਈ ਨੇ ਆਫਰ ਵੀ ਲਾਈ ਹੋਈ ਹੈ। ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਲੈ ਬਾਈ, ਸਵਿਚ ਬੋਰਡ ਦੇ ਕੋਠੀਆਂ ਨੂੰ ਚਾਰ ਚੰਨ ਲਾ ਦੇਣਾ ਬਾਈ ਨੇ। ਵਾਲ ਲਾਈਟਸ, ਸਵਿਚ ਬੋਰਡ ਅਲੱਗ-ਅਲੱਗ ਕੰਪਨੀ, ਗ੍ਰੇਟ ਵਾਈਟ ਦੇ ਪਏ ਆ, ਕੈਪਟਨ ਦੇ ਪਏ ਆ। ਬਾਈ ਨਾਲ ਗੱਲ ਕਰਦੇ ਆ। ਬਾਈ, ਗ੍ਰੇਟ ਵਾਈਟ ਦੇ ਅਹ, ਵਧੀਆ ਕੰਪਨੀ ਕੇ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਲਾਈਫ ਟਾਈਮ ਗਾਰੰਟੀ ਹੈ ਸਵਿੱਚਾਂ ਦੀ।
ਅੱਛਾ ਅੱਛਾ।
ਹਾਂਜੀ ਹਾਂਜੀ
ਤੇ ਬਾਈ ਸਵਿਚ ਬੋਰਡ ਬਹੁਤ ਸੋਹਣੇ ਸੋਹਣੇ ਤੁਹਾਡੇ ਕੋਲੇ ਹਨਾ?
ਹਾਂਜੀ ਹਾਂਜੀ।
ਤੇ ਬਾਈ ਜੀ, ਡੀਲਰਸ਼ਿਪ ਕਿਹੜੀ ਕੰਪਨੀ ਦੀ ਤੁਹਾਡੇ ਕੋਲੇ?
ਲਿਵਗਾਰਡ ਦੀ ਹੈ ਜੀ।
ਲਿਵਗਾਰਡ ਦੀ।
ਹਾਂਜੀ, ਫੁੱਲ ਜੀ, ਫੁੱਲ ਵਾਇਰ ਹੈ ਜੀ ਲਿਵਗਾਰਡ ਦੀ।
ਇਹਦੀ ਵੀ ਗਾਰੰਟੀ ਪੂਰੀ? ਹੂੰ
ਹਾਂਜੀ, ਜੋ ਕਿ ਇਨਵਰਟਰ ਮਿਲਦੇ ਉਸ ਤਰ੍ਹਾਂ ਦੀ ਕੰਪਨੀ ਹੈ ਲਿਵਗਾਰਡ।
ਅੱਛਾ, ਉਸ ਤਰ੍ਹਾਂ ਦੀ ਕੰਪਨੀ ਹੈ, ਵਧੀਆ ਟੌਪ ਦੀ।
ਯੈਸ, ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕੀ ਮਤਲਬ ਉਹ ਮਾਰਕੀਟ ਰੇਟ ਚੋਂ ਘੱਟ ਹੈ ਕਿ ਸਵਿਚ ਬੋਰਡ ਵਗੈਰਾ?
ਹਾਂਜੀ ਹਾਂਜੀ
ਹਾਂ, ਵਧੀਆ ਰੇਟ ਚ ਲਾ ਦੋਗੇ?
ਹਾਂਜੀ, ਬਿਲਕੁਲ ਵਧੀਆ ਰੇਟ 'ਚ ਜੀ।
ਤੇ ਬਾਈ ਮੈਂ ਤੁਹਾਡੀ ਦੁਕਾਨ ਤੇ ਇੱਕ ਗੱਲ ਦੇਖੀ ਹੈ ਕੋਈ ਤੁਹਾਡੇ ਕੋਲ ਲਾਈਟਾਂ ਲੂਟਾਂ ਦਾ ਕਾਫੀ ਸਟਾਕ ਜਿਹਾ ਪਿਆ ਹੈ ਹਨਾ? ਪਿੱਛੇ ਮੈਂ ਉਹ ਕਾਰਟੂਨ ਭਰੇ ਵੇਖੇ ਹੈ, ਕੀ ਚੱਕਰ ਕੀ ਆਫਰ ਲਾਈ ਹੋਈ ਹੈ?
ਹਾਂਜੀ ਹਾਂਜੀ, ਆਫਰ ਲਾਈ ਹੈ, ਸੌ ਰੁਪਏ ਦੇ ਤਿੰਨ ਬਲਬ ਹੈ, ਇੱਕ ਸਾਲ ਦੀ ਗਾਰੰਟੀ ਹੈ ਨਾਲ।
ਹਾਂ, ਤੇ ਆ ਕੰਸੀਲਡਾਂ ਕਸੂਲਡਾਂ ਵੀ ਵਧੀਆ ਕੁਆਲਿਟੀ ਦੀਆਂ ਪਈਆਂ ਤੁਹਾਡੇ ਕੋਲੇ ਹੈ?
ਹਾਂਜੀ ਹਾਂਜੀ, ਜਿਵੇਂ ਕਿ ਐਵਰਟੋਪ ਦੀ ਕੰਸੀਲਡ ਹੈ, ਇਹ ਬੰਬੇ ਦੀ ਹੈ ਕੰਪਨੀ, ਬਹੁਤ ਸ਼ਾਨਦਾਰ ਕੰਸੀਲਡ ਹੈ, ਦੋ ਸਾਲ ਦੀ ਗਾਰੰਟੀ ਹੈ, ਇੱਕ ਸੌ ਅੱਸੀ ਰੁਪਏ ਦੀ ਹੈ ਓਨਲੀ।
ਹਾਂ ਹਾਂ। ਹੂੰ ਹੂੰ ਹੂੰ
ਬਾਜ਼ਾਰ ਤੋਂ ਸਸਤੀਆਂ ਕੰਸੀਲਡਾਂ ਬੰਦਾ ਲੈ ਤਾਂ ਲੈਂਦਾ ਪਰ ਉਹਦੀ ਸਪਰਿੰਗ ਢਿੱਲੇ ਹੋ ਜਾਂਦੇ ਆ, ਪਰ ਇਹਦੀ ਸਪਰਿੰਗ ਬਹੁਤ ਵਧੀਆ ਹੈਗੇ ਆ।
ਹੂੰ ਹੂੰ
ਤੇ
ਹਾਂ ਯਾਰ, ਮੈਂ ਦੇਖਿਆ ਮੈਂ ਨਾ ਲਟ- ਲਟਕਦਾ ਹੁੰਦਾ ਹੈ ਹਨਾ ਐਵੇਂ, ਉਹ ਨਹੀਂ ਕੰਮ ਦੇ ਵਧੀਆ।
ਹਾਂਜੀ ਹਾਂਜੀ ਹਾਂਜੀ, ਉਹ ਨਹੀਂ ਹੁੰਦੇ ਜੀ ਇਹਦੇ। ਬਹੁਤ ਵਧੀਆ ਜੀ, ਬਹੁਤ ਵਧੀਆ, ਸ਼ਾਨਦਾਰ।
ਅੱਛਾ।
ਉਸ ਤੋਂ ਬਾਅਦ ਗੋਲਡ ਮੈਡਲ ਦੀ ਆਪਣੇ ਕੋਲ ਕੰਸੀਲਡ ਹੈ, ਜੋ ਕਿ ਤਿੰਨ ਵਾਰੀ ਜਗਦੀ ਹੈ।
ਹੂੰ ਹੂੰ ਤਿੰਨ ਵਾਰੀ ਮਤਲਬ?
ਹਾਂਜੀ, ਤਿੰਨ ਵਾਰੀ ਮਤਲਬ ਤਿੰਨ ਰੰਗ ਬਦਲਦੀ ਹੈ ਤਿੰਨ ਵਾਰੀ। ਜੇ ਅਗਰ ਦੇਖੋ ਜੀ, ਦੋ ਜੀ, ਇੱਕ ਵਾਰੀ,
ਲੈ ਭੈਣ ਜੇ ਜਾਦੂ ਹੋ ਗਿਆ ਇਹ ਤਾਂ ਯਾਰ। ਆਹੋ,
ਦੋ ਵਾਰੀ, ਹਾਂ, ਤਿੰਨ ਵਾਰੀ ਜਗਦੀ ਹੈ।
ਵਾਰਮ ਵਾਈਟ। ਅੱਛਾ, ਜਦੋਂ ਔਨ ਕਰਕੇ ਦੁਬਾਰਾ ਆਫ ਕਰਾਂਗੇ, ਫਿਰ ਔਨ ਕਰਾਂਗੇ, ਇਹਨੇ ਰੰਗ ਚੇਂਜ ਕਰ ਦੇਣਾ।
ਹਾਂਜੀ ਹਾਂਜੀ ਹਾਂਜੀ, ਰੰਗ ਚੇਂਜ ਕਰਨਾ ਹੈ।
ਲੈ ਬਾਈ, ਕਮਾਲ ਹੋ ਗਿਆ ਇਹ ਤਾਂ।
ਦੇਖੋ ਜੀ, ਇੱਕ, ਦੋ ਤੇ ਤਿੰਨ, ਤਿੰਨ ਵਾਰੀ ਚੇਂਜ ਹੁੰਦੀ ਹੈ।
ਹੂੰ ਦੋ, ਤਿੰਨ।
ਤੇ ਨਾਲ
ਇਹ ਬਹੁਤ ਸੋਹਣਾ ਨਾ ਕੰਮ ਯਾਰ ਬਾਈ।
ਸੌ ਰੁਪਏ ਦੇ ਤਿੰਨ ਬਲਬ ਹੈ ਕੈਲਵਿਕਸ ਦੇ, ਦਸ ਵਾਟ ਹੈ, ਸੌ ਰੁਪਏ ਦੇ ਤਿੰਨ ਬਲਬ ਨੇ, ਇੱਕ ਸਾਲ ਦੀ ਗਾਰੰਟੀ ਹੈ ਨਾਲ।
ਹਾਂ, ਸੌ ਰੁਪਏ ਦੇ ਤਿੰਨ, ਸੌ ਰੁਪਏ ਦੇ ਤਿੰਨ, ਸਾਲ ਦੀ ਗਾਰੰਟੀ ਵੀ।
ਹਾਂਜੀ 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 ਹਾਂਜੀ
ਯਾਰ ਬਾਈ, ਇਹ ਤਾਂ ਮੈਂ ਲੈ ਕੇ ਗਿਆ ਸੀ, ਪੰਜਾਹ ਸੱਠ ਦਾ ਹੁੰਦਾ ਇੱਕ।
ਹਾਂਜੀ, ਪਰ ਹੁਣ ਆਪਾਂ ਇਕੱਠਾ ਸਟਾਕ ਚੱਕਿਆ ਤਾਂ ਕਰਕੇ ਸੌ ਰੁਪਏ ਦੇ ਤਿੰਨ ਬਲਬ ਦੇ ਰਹੇ ਆਪਾਂ।
ਅੱਛਾ ਬਾਈ, ਮੌਜਾਂ ਲੁੱਟ ਲਓ, ਜਲਦੀ ਆ ਜਾਓ। ਬਾਈ, ਤੁਹਾਡੇ ਕੋਲ ਹੋਰ ਆ ਪੱਖੇ, ਮੈਂ ਮਤਲਬ ਏ ਪੀ ਐਲ ਦੇ ਆ?
ਹਾਂਜੀ ਹਾਂਜੀ ਹਾਂਜੀ, ਪੱਖੇ ਆਪਣੇ ਕੋਲ ਊਸ਼ਾ ਦੇ ਹੈ, ਹੈਵਲ ਦੇ ਹੈ, ਏ ਪੀ ਐਲ ਦੇ ਹੈ।
ਕਿਹੜੀ ਕਿਹੜੀ ਕੰਪਨੀ ਦੇ? ਅੱਛਾ ਅੱਛਾ,
ਹੈਵਲ ਦੇ ਰਿਮੋਟ ਫੈਨ ਵੀ ਹੈ ਆਪਣੇ ਕੋਲ।
ਰਿਮੋਟ ਫੈਨ ਆਟੋਮੈਟਿਕ।
ਹਾਂਜੀ, ਨਾਲ ਹਾਂਜੀ ਕਰੰਪਟਨ ਵੀ ਦੇਖੋ ਜੀ, ਉੱਪਰ ਸਟਾਕ ਹੈ ਜੀ ਕਰੰਪਟਨ ਦਾ। ਊਸ਼ਾ ਦਾ ਰੇਸਰ ਮਾਡਲ ਹੈ ਆਪਣੇ ਕੋਲ। ਉਸ ਵਾਰ ਇੰਡੋ ਦੀ ਜੂਸਰ ਹੈ ਜੀ।
ਹੂੰ ਅੱਛਾ,
ਹਾਂਜੀ, ਏ ਪੀ ਐਲ ਦਾ ਕਾਫੀ ਸਟਾਕ ਹੈ ਜੀ। ਬਾਕੀ ਆ ਖਿਤਾਨ ਦੇ ਪੱਖੇ ਹੈ ਜੀ ਕਾਫੀ।
ਏਪੀਐਲ ਦਾ ਲੈ ਵੀ, ਤੇ ਸਵਿਚ ਬੋਰਡ ਵਗੈਰਾ।
ਐਂਕਰ ਦੀ ਹੈ ਜੀ, ਲਾਈਫ ਟਾਈਮ ਗਾਰੰਟੀ ਹੈ, ਨਾਲ ਬ੍ਰਾਂਡ ਦੀ ਹੈ ਜੀ।
ਹੂੰ ਹੂੰ ਟੁੱਟਦੇ ਟੱਟਦੇ ਤਾਂ ਨਹੀਂ
ਨਾ ਜੀ ਨਾ, ਬਿਲਕੁਲ ਵੀ ਨਹੀਂ, ਕੁਝ ਵੀ ਨਹੀਂ ਜੀ, ਨਹੀਂ ਜੀ ਨਹੀਂ।
ਜਮਾਂ? ਅੱਛਾ, ਕਿੰਨੇ ਸਾਲ ਦੀ ਗਾਰੰਟੀ ਹੈ
ਹਾਂਜੀ ਹਾਂਜੀ, ਲਾਈਫ ਟਾਈਮ ਗਾਰੰਟੀ ਹੈ ਜੀ ਸਵਿਚ ਦੀ।
ਸਵਿਚ ਦੀ, ਬਟਨ ਦੀ, ਇਹਨਾਂ ਦੀ?
ਹਾਂਜੀ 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 ਹਾਂਜੀ, ਸਵਿਚ। ਹਾਂਜੀ, ਉਸ ਤੋਂ ਬਾਅਦ ਇਹ ਕਰੰਪਟਨ ਦੀ ਹੈ, ਅਸੈਸਰੀ ਹੈ, ਬੰਬੇ ਦੀ ਅਸੈਸਰੀ ਹੈ, ਬਹੁਤ ਸ਼ਾਨਦਾਰ ਹੈ ਜੀ।
ਠੀਕ ਹੈ। ਆਹ ਕਿਹੜੀ ਕੰਪਨੀ ਹੈ ਬਾਈ? ਹੂੰ
ਇਹਦੇ ਇਹਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਹੈ ਜੀ।
ਹੂੰ
ਇੱਕ ਤਾਂ ਜੀ ਇਹ ਸੜਦਾ ਨਹੀਂ ਸਵਿਚ।
ਹੂੰ ਅੱਛਾ,
ਹਾਂਜੀ, ਤੇ ਨਾਲ ਇਹਦੀ ਨਾ ਕੋਈ ਸ਼ਾਈਨਿੰਗ ਖਰਾਬ ਹੋਏਗੀ।
ਐਵੇਂ ਰਹੂਗੀ,
ਹਾਂਜੀ, ਐਵੇਂ ਹੀ ਰਹੇਗੀ, ਨਾਲ ਲਾਈਫ ਟਾਈਮ ਗਾਰੰਟੀ ਵੀ ਹੈ, ਗਾਰੰਟੀ ਵੀ ਹੈ।
ਲਾਈਫ ਟਾਈਮ ਗਾਰੰਟੀ। ਤੇ ਆ ਬਾਈ?
ਉਸ ਤੋਂ ਬਾਅਦ ਜੀ ਗ੍ਰੇਟ ਵਾਈਟ ਹੈ ਜੀ, ਬਹੁਤ ਤਕੜਾ ਬ੍ਰਾਂਡ ਹੈ, ਬਹੁਤ ਬੈਸਟ ਬ੍ਰਾਂਡ ਹੈ।
ਹੂੰ ਇਹ ਬਹੁਤ ਤਕੜਾ।
ਹੁਣ ਤੀਜੇ ਨੰਬਰ ਤੇ ਆ ਚੁੱਕਿਆ ਗ੍ਰੇਟ ਵਾਈਟ, ਬਹੁਤ ਬੈਸਟ ਬ੍ਰਾਂਡ ਹੈ ਜੀ।
ਅੱਛਾ,
ਹਾਂਜੀ, ਇਹਦੀ ਵੀ ਲਾਈਫ ਟਾਈਮ ਗਾਰੰਟੀ ਹੈ।
ਹੂੰ
ਗ੍ਰੇਟ ਵਾਈਟ ਦਾ ਟਰੀਵੋ ਮਾਡਲ ਹੈ, ਗ੍ਰੇਟ ਟਰੀਵੋ।
ਟ੍ਰੀਮੋ ਮਾਡਲ ਹੈ, ਟ੍ਰੀਵੋ।
ਹਾਂਜੀ, ਟਰੀਵੋ ਮਾਡਲ ਹੈ ਜੀ।
ਬਈ ਅਸੈਸਰੀ ਤਾਂ ਤੁਸੀਂ ਸਾਰੇ ਪਾਸੇ ਦੇਖੀ ਹੋਣੀ, ਬਟ ਗੱਲ ਕੀ ਹੈ, ਇੱਕ ਤਾਂ ਕੁਆਲਿਟੀ ਰੱਖੀ ਹੈ ਬਾਈ ਨੇ, ਦੂਜਾ ਨਾਲ ਨਾਲ ਤੁਸੀਂ ਆਓਗੇ ਨਾ, ਰੇਟ ਮਾਰਕੀਟ ਨਾਲੋਂ ਮਲੋਟ ਚੌਕ ਦੇ ਨਾਲ ਹੈ, ਕਿਤੇ ਕਿਹੜੇ ਵੀ ਸ਼ਹਿਰ ਦਾ ਬੰਦਾ ਆ ਸਕਦਾ।
ਘੱਟ ਹੈ।
ਬਾਈ ਨੇ ਵਧੀਆ ਡੀਲ ਕਰਨੀ ਹੈ ਤੁਹਾਡੇ ਨਾਲ, ਹੋਲਸੇਲ ਰੇਟ ਤੇ ਤੁਹਾਨੂੰ ਸਮਾਨ ਵੀ ਦੇ ਦੂਗਾ। ਹੋਰ ਵੀ ਸਮਾਨ ਤੁਸੀਂ ਵਿਜ਼ਿਟ ਕਰੋਗੇ, ਅਸੀਂ video 'ਚ ਇੰਨਾ ਕੁਝ ਦਿਖਾ ਨਹੀਂ ਸਕਦੇਗੇ। ਤੇ ਇੱਕ ਬਾਈ ਕੋਲੇ ਹੋਰ ਸਮਾਨ ਬਹੁਤ ਵਧੀਆ ਹੈ। ਬਾਈ ਯਾਰ, ਹੋਟਲ ਰੈਸਟੋਰੈਂਟਾਂ 'ਚ ਦੇਖਦੇ ਆ, ਕੀ ਜਗਾੜ ਹੈ?
ਇਹ ਰੋਫ ਲਾਈਟ ਹੈ।
ਰੂਫ ਲਾਈਟ,
ਹਾਂਜੀ, ਰੋਫ ਲਾਈਟ ਹੁੰਦੀ ਹੈ, ਇਹਦੀ ਦੋ ਸਾਲ ਦੀ ਗਾਰੰਟੀ ਹੈ, ਅਰਾਧਨਾ ਕੰਪਨੀ ਦੀ ਹੈ।
ਇਹ ਤਾਂ ਦੇਖਿਆ ਹੀ ਨਹੀਂ ਜਾਂਦਾ ਬਈ ਹੈ।
ਹਾਂਜੀ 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 ਹਾਂਜੀ, ਦੋ ਸਾਲ ਦੀ ਗਾਰੰਟੀ ਹੈ ਜੀ।
ਆਰਾਧਨਾ ਕੰਪਨੀ ਦੀ। ਹੋਰ ਕਿਹੜੀ ਕਿਹੜੀ ਕੰਪਨੀ?
ਹੋਰ ਜੀ ਲੀ ਫਿਗਾਰੋ ਦੀ ਹੈ ਮੇਰੇ ਕੋਲ।
ਹੂੰ ਲੀਫ ਗਾਰੋ ਦੀ ਹੈ।
ਹਾਂਜੀ ਹਾਂਜੀ, ਲੀ ਫਿਗਾਰੋ ਕੰਪਨੀ ਦੀ ਆਵਲੀ।
ਤੇ ਬਾਈ ਬਹੁਤ ਘੈਂਟ ਚੀਜ਼ ਹੈ, ਹੋਟਲ ਰੈਸਟੋਰੈਂਟਾਂ ਦਾ ਖਾਸ ਕਰਕੇ ਧਿਆਨ ਦੇਵੇ ਕੋਈ, ਬਹੁਤ ਚਾਨਣਾ ਹਨਾ, ਬਹੁਤ ਹਨਾ।
ਹਾਂਜੀ ਹਾਂਜੀ, ਬਹੁਤ ਚਾਹਨਾ ਜੀ, ਬਹੁਤ ਬਹੁਤ ਬਹੁਤ।
ਤੇ ਬਾਈ ਹੋਰ ਕੀ ਆਪਣੇ ਕੋਲ ਚਾਰਜਿੰਗ ਵਾਲੇ ਬਲਬ ਆਉਂਦੇ ਸੀਗੇ?
ਹਾਂਜੀ ਹਾਂਜੀ, ਚਾਰਜਿੰਗ ਵਾਲੇ ਬਲਬ ਆਈ ਹੈਲੋਨੈਕਸ ਕੰਪਨੀ ਦੇ, ਹੈ ਹੈਲੋਨੈਕਸ ਕੰਪਨੀ ਦੇ ਹੈ।
ਕਿਹੜੇ ਕਿਹੜੀ ਕੰਪਨੀ ਦੇ?
ਉਸ ਤੋਂ ਬਾਅਦ ਓਰੀਐਂਟ ਕੰਪਨੀ ਦੇ ਆਪਣੇ ਕੋਲ ਬਲਬ ਹੈ।
ਹਾਂ, ਕੀ ਹਿਸਾਬ ਕਿਤਾਬ ਹੁੰਦਾ ਹੈ ਨਾ, ਕੀ ਕਿਵੇਂ ਚਾਰਜਿੰਗ ਆ ਕਿਵੇਂ ਆ?
ਇਹ ਜੀ ਪੰਜ ਘੰਟੇ ਦਾ ਬੈਕਅਪ ਹੁੰਦਾ, ਵੈਸੇ ਨੌਂ ਘੰਟੇ ਲਿਖਿਆ ਹੁੰਦਾ, ਪੰਜ ਛੇ ਘੰਟੇ ਦਾ ਬੈਕਅਪ ਹੁੰਦਾ ਇਹਨਾਂ ਦਾ।
ਹੂੰ
ਚਾਰਜਿੰਗ ਬਲਬ ਹੁੰਦੇ ਆ, ਓਰੀਐਂਟ ਕੰਪਨੀ ਦਾ, ਹੈਲੋਨੈਕਸ ਕੰਪਨੀ ਦਾ ਆਪਣੇ ਕੋਲ ਹੈ। ਉਸ ਤੋਂ ਬਾਅਦ ਐਵਰੀਡੇ ਦਾ ਆਉਂਦਾ ਹੈ।
ਅੱਛਾ, ਇਹ ਜਗਣਗੇ ਆਪੇ
ਹਾਂਜੀ, ਇਹ ਆਪਣੇ ਆਪ ਜਗ੍ਹਾ ਤੇ ਜੀ, ਚਲਾ ਕੇ ਦੇਖੋ।
ਕਿਵੇਂ ਬਈ?
ਹਾਂਜੀ, ਇਹਨੂੰ ਐ ਨੱਪੋ ਜੀ ਇਸ ਤਰ੍ਹਾਂ ਦਾ।
ਓਹੋ,
ਹਾਂਜੀ, ਇਹਦਾ ਬੈਕਅਪ ਹੁੰਦਾ ਜੀ ਨੌਂ ਘੰਟੇ ਕੰਪਨੀ ਕਹਿੰਦੀ ਹੈ, ਪੰਜ ਛੇ ਘੰਟੇ ਬੈਕਅਪ ਹੁੰਦਾ ਮੈਕਸਿਮਮ।
ਹੂੰ ਕੰਪਨੀ ਅੱਠ ਨੌ ਘੰਟੇ ਕਹਿੰਦੇ ਆ, ਪਰ ਬਾਈ ਕਹਿੰਦਾ ਕੋਈ ਚਾਰ ਪੰਜ ਘੰਟੇ ਫਿਰ ਵੀ ਤੁਹਾਡੇ ਕੱਢ ਜੂਗਾ, ਤੇ ਬਹੁਤ ਵਧੀਆ, ਲਾਈਟ ਨਹੀਂ ਰਹਿੰਦੀ ਤਾਂ ਹਨਾ।
ਹਾਂਜੀ ਹਾਂਜੀ ਹਾਂਜੀ, ਕੱਢ ਜੇਗਾ। ਇੱਕ ਸਾਲ ਦੀ ਗਾਰੰਟੀ ਹੈ, ਪੀਸ ਟੂ ਪੀਸ
ਹੂੰ ਇੱਕ ਸਾਲ ਦੀ ਗਾਰੰਟੀ।
ਗਾਰੰਟੀ ਹੈ।
ਲੈ ਬਈ ਦੋਸਤੋ, ਇੰਨਾ ਕੁਝ ਦਿਖਾਦਾ ਤੁਹਾਨੂੰ। ਬਾਈ ਦਾ ਨੰਬਰ ਮੈਂ ਸਕਰੀਨ ਤੇ ਛੱਡ ਦਾਂਗਾ। ਬਾਈ ਆਪਦਾ ਐਡਰੈਸ ਤਾਂ ਆਪਦੇ ਮੂੰਹੋਂ ਦੱਸ ਦੇ ਇੱਕ ਵਾਰੀ, ਕਿੱਥੇ ਹੈ?
ਮਲੋਟ ਰੋਡ ਨੀਅਰ ਨੰਦ ਦਾ ਢਾਬਾ, ਟੱਲ electrical.
ਹੂੰ ਹਾਂ, ਨੰਬਰ ਬੋਲ ਦਿਓ ਇੱਕ ਵਾਰੀ ਆਪ।
ਪਚਾਨਵੇਂ ਸੱਤ ਸੌ ਚੁਹੱਤਰ ਪਚੱਤਰ ਹਜ਼ਾਰ।
ਇੱਥੇ ਵੱਧ ਤੋਂ ਵੱਧ ਵਿਜ਼ਿਟ ਕਰਿਓ, ਤੇ ਬਾਈ ਜਿਵੇਂ ਆਪਣੀ video ਦੇਖ ਕੇ ਆਵੇ ਫਿਰ ਉਹਨੂੰ ਬਾਈ ਵਧੀਆ ਲੈਸ ਹੋ ਜਾਊਗਾ ਕਿ ਹੋਰ?
ਹਾਂਜੀ ਹਾਂਜੀ, ਫੁੱਲ ਲੈਸ ਕਰ ਦਾਂਗੇ ਹੋਲਸੇਲ ਰੇਟਾਂ 'ਚ।
ਹੂੰ ਹੋਲਸੇਲ ਰੇਟਾਂ 'ਚ।